ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਹਰੀ ਮੂੰਗੀ ਦੀਆਂ ਠੰਡੀਆਂ, ਗਰਮੀਆਂ ਵਿੱਚ ਠੰਡੀਆਂ ਪਿੰਨੀਆਂ ਬਣਾਈਏ। ਇਹਨਾਂ ਠੰਡੀਆਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ? ਸਭ ਤੋਂ ਪਹਿਲਾਂ ਤਾਂ ਆਪਾਂ ਹਰੀ ਮੂੰਗੀ ਲੈ ਲਈ ਆ ਜੀ, ਅਸੀਂ ਸ਼ੱਕਰ ਲੈ ਲਈ ਆ ਤੇ ਇਹਦੇ ਵਾਸਤੇ ਘਿਓ ਲੈ ਲਿਆ। ਆਪਾਂ ਘਿਓ ਜਿੰਨਾ ਕੁ ਪਿਆ ਤੁਹਾਨੂੰ ਦੱਸ ਦਿਆਂਗੇ ਕਿ ਕਿੰਨਾ ਕੁ। ਇੱਕ ਕੌਲੀ ਉਹਦਾ ਅਸੀਂ ਘਿਓ ਦੀ ਲੈ ਲਈ ਆ, ਇੱਕ ਕੌਲੀ ਮੂੰਗੀ ਦੀ ਲਈ ਆ ਤੇ ਇੱਕ ਕੌਲੀ ਉਹ ਸ਼ੱਕਰ ਦੀ ਲਈ ਆ। ਉਸ ਤੋਂ ਬਾਅਦ ਅਸੀਂ ਆਹ ਪ੍ਰੀ ਮਿਕਸ ਲਿਆ, ਜਿਹੜਾ ਆਪਾਂ ਠੰਡਿਆਈ ਵਾਸਤੇ ਵਰਤਦੇ ਹੁੰਦੇ ਆ, ਜਿਹਦੇ ਵਿੱਚ ਗੁਲਾਬ ਦੀਆਂ ਪੱਤੀਆਂ, ਖਸਖਸ, ਤਰਬੂਜ ਦੇ ਬੀਜ, ਕਾਲੀ ਮਿਰਚ ਤੇ ਬਾਕੀ ਤੁਸੀਂ ਜਿਹੜਾ ਡਰਾਈ ਫਰੂਟ ਵਗੈਰਾ ਪਾਉਣਾ ਵਾ ਤਾਂ ਉਹ ਤੁਸੀਂ ਪਾ ਸਕਦੇ ਆ। ਕਿਉਂਕਿ ਇਹ ਅਸੀਂ ਮਿਕਸ ਕਰਕੇ ਰੱਖਿਆ ਵਾ ਹੁੰਦਾ, ਛੋਟੀ ਇਲਾਇਚੀ, ਇਹ ਸਾਰੀਆਂ ਚੀਜ਼ਾਂ ਅਸੀਂ ਮਿਕਸ ਕਰਕੇ ਰੱਖੀਆਂ ਹੋਈਆਂ। ਦੋ ਦੋ ਚਮਚੇ ਲੈ ਕੇ ਇਹਦਾ ਪ੍ਰੀ ਮਿਕਸ ਬਣਾ ਕੇ ਰੱਖ ਲੈਂਦੇ ਆ। ਜਦੋਂ ਵੀ ਗਰਮੀਆਂ ਵਾਸਤੇ ਠੰਡੀਆਂ ਪਿੰਨੀਆਂ ਬਣਾਉਣੀਆਂ ਨੇ ਤੇ ਇਹਦਾ ਇਸਤੇਮਾਲ ਕਰਦੇ ਆ। ਇਹਦੇ ਵਿੱਚ ਖਸਖਸ ਵੀ ਹੁੰਦੀ ਆ ਤੇ ਗੁਲਾਬ ਦੇ ਫੁੱਲਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਇਹਨਾਂ ਵਿੱਚ। ਲਓ ਜੀ, ਹੁਣ ਆਪਾਂ ਤਿਆਰ ਕਰਦੇ ਹਾਂ। ਇੱਕ ਅਸੀਂ ਥੋੜ੍ਹਾ ਜਿਹਾ ਕੰਡੈਂਸ ਮਿਲਕ ਵੀ ਲੈ ਲਿਆ, ਇਹਨੂੰ ਖੋਏ ਦਾ ਟੈਕਸਚਰ ਦੇਣ ਵਾਸਤੇ, ਤਾਂ ਕਿ ਪਿੰਨੀਆਂ ਦੇ ਵਿੱਚੋਂ ਆਪਾਂ ਨੂੰ ਖੋਏ ਦਾ ਸਵਾਦ ਆਵੇ। ਫਿਰ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜੀਆਂ ਆਪਾਂ ਹਰੀ ਮੂੰਗੀ ਲਈ ਆ, ਆਪਾਂ ਇਹਨਾਂ ਨੂੰ ਮਤਲਬ ਕਿ ਬਿਨਾਂ ਘਿਓ ਤੋਂ ਭੁੰਨਣਾ ਵਾ ਹਰੀ ਮੂੰਗੀ ਨੂੰ। ਤੇ ਸਭ ਤੋਂ ਪਹਿਲਾਂ ਹਰੀ ਮੂੰਗੀ ਨੂੰ ਭੁੰਨਦੇ ਆ। ਮੂੰਗੀ ਨੂੰ ਪਹਿਲਾਂ ਧੋ ਲੈਣਾ, ਫਿਰ ਸੁਕਾ ਲੈਣਾ ਤੇ ਉਸ ਤੋਂ ਬਾਅਦ ਫਿਰ ਇਹਨੂੰ ਰੋਸਟ ਕਰਨਾ ਵਾ ਬਿਨਾਂ ਘਿਓ ਤੋਂ। ਜਦੋਂ ਇਹਦੇ ਵਿੱਚ ਥੋੜ੍ਹੀ ਜਿਹੀ ਮਹਿਕ ਆਉਣ ਲੱਗ ਜੇ, ਇਹ ਪੰਜ ਕੁ ਮਿੰਟ ਮਤਲਬ ਕਿ ਤੁਸੀਂ ਸਲੋ ਤੇ ਇਹਨੂੰ ਕਰਿਓ। ਮਤਲਬ ਕਿ ਆਪਾਂ ਇਹਦੇ 'ਚ ਇੱਕ ਹਰੀ ਮੂੰਗੀ ਨੂੰ ਰੋਸਟ ਕਰਨਾ ਵਾ ਤੇ ਇੱਕ ਆਪਾਂ ਜਿਹੜਾ ਪ੍ਰੀਮਿਕਸ ਲਿਆ ਠੰਡਿਆਈ ਵਾਲਾ, ਤੇ ਉਹ ਆਪਾਂ ਰੋਸਟ ਕਰਕੇ ਫਿਰ ਪੀਸਾਂਗੇ ਤਾਂ ਕਿ ਇਹਦਾ ਫਾਈਨ ਪਾਊਡਰ ਬਣ ਜਾਵੇ। ਇਹਦੇ ਵਿੱਚ ਅਸੀਂ ਬਦਾਮ ਵੀ ਲਏ ਆ, ਕਾਜੂ ਵੀ ਲਏ ਆ, ਪਿਸਤਾ ਵੀ ਲਿਆ ਤੇ ਬਾਕੀ ਤਾਂ ਜਿਹੜੀਆਂ ਠੰਡੀਆਂ ਚੀਜ਼ਾਂ ਹੈਗੀਆਂ, ਤਰਬੂਜ ਦੇ ਬੀਜ, ਗੁਲਾਬ ਦੇ ਫੁੱਲ, ਖਸਖਸ ਤੇ ਛੋਟੀ ਇਲਾਇਚੀ, ਕਾਲੀ ਮਿਰਚ। ਮਤਲਬ ਕਿ ਮਿੱਠੀ ਚੀਜ਼ ਤੁਸੀਂ ਕੋਈ ਵੀ ਬਣਾਉਣੀ ਹੈ ਪਿੰਨੀਆਂ, ਤੁਸੀਂ ਕਾਲੀ ਮਿਰਚ ਜ਼ਰੂਰ ਵਰਤਿਆ ਕਰੋ। ਉਹ ਚਾਹੇ ਅੱਧਾ ਚਮਚਾ ਹੀ ਕਾਲੀ ਮਿਰਚ ਦਾ ਪਾ ਦੇਵੇ, ਜ਼ਰੂਰ ਪਾਓ, ਬਲਕਿ ਤਾਂ ਕਿ ਆਪਣਾ ਹਾਜ਼ਮਾ ਵਗੈਰਾ ਵੀ ਠੀਕ ਰਹੇ। ਲਓ ਜੀ, ਅਸੀਂ ਹੁਣ ਮੂੰਗੀ ਨੂੰ ਭੁੰਨਦੇ ਹਾਂ। ਮੂੰਗੀ ਭੁੰਨ ਕੇ ਤੇ ਪ੍ਰੀ ਮਿਕਸ ਨੂੰ ਭੁੰਨ ਕੇ ਫਿਰ ਅਸੀਂ ਫਾਈਨ ਪਾਊਡਰ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹਨੂੰ ਆਪਣੇ ਇਸ ਪ੍ਰੋਸੈਸ ਨੂੰ ਆਪਣੇ ਨੂੰ ਪੰਜ ਮਿੰਟ ਲੱਗ ਜਾਣਗੇ। ਬਸ ਸਲੋ ਪ੍ਰੋਸੈਸ ਤੇ ਭੁੰਨਣੀ ਹੈ ਇਹ, ਤਾਂ ਕਿ ਮੂੰਗੀ ਦਾ ਕਲਰ ਚੇਂਜ ਨਾ ਹੋਵੇ। ਹਰੀ ਮੂੰਗੀ ਬਹੁਤ ਮਤਲਬ ਕਿ ਜਿੰਨੀਆਂ ਵੀ ਦਾਲਾਂ ਵਗੈਰਾ ਹੁੰਦੀਆਂ ਨੇ, ਅਨਾਜ ਹੁੰਦੇ ਆ, ਸਭ ਤੋਂ ਵੱਧ ਪ੍ਰੋਟੀਨ ਹਰੀ ਮੂੰਗੀ ਦੇ ਵਿੱਚ ਹੁੰਦਾ ਵਾ। ਇਸ ਕਰਕੇ ਹਰੀ ਮੂੰਗੀ ਗਰਮੀਆਂ ਦੇ ਵਿੱਚ ਤੁਸੀਂ ਜਿਵੇਂ ਠੰਡੀਆਂ ਪਿੰਨੀਆਂ ਬਣਾਉਣੀਆਂ ਨੇ ਤੇ ਹਰੀ ਮੂੰਗੀ ਦੀਆਂ ਪਿੰਨੀਆਂ ਜ਼ਰੂਰ ਬਣਾਓ। ਲਓ ਜੀ, ਆਪਣੀ ਮੂੰਗੀ ਭੁੱਜ ਗਈ ਆ। ਆਪਾਂ ਇਹਨੂੰ ਪੰਜ ਕੁ ਮਿੰਟ ਭੁੰਨ ਲਿਆ ਤੇ ਇਹਦੇ ਵਿੱਚੋਂ ਮਹਿਕ ਵੀ ਆਉਣ ਲੱਗ ਗਈ ਆ। ਤੇ ਇਹਨੂੰ ਇਸ ਕਰਕੇ ਬਿਨਾਂ ਘਿਓ ਤੋਂ ਭੁੰਨਿਆ ਜਾਂਦਾ ਤਾਂ ਕਿ ਆਪਾਂ ਇਹਦਾ ਮਿਕਸੀ ਵਿੱਚ ਜਦੋਂ ਇਹਦਾ ਪਾਊਡਰ ਬਣਾਉਣਾ ਹੁੰਦਾ ਨਾ, ਤੇ ਚੰਗੀ ਤਰ੍ਹਾਂ ਫਾਈਨ ਪਾਊਡਰ ਬਣ ਜਾਂਦਾ ਇਹਦਾ, ਆਟਾ ਪੂਰਾ ਬਰੀਕ ਵਧੀਆ ਬਣ ਜਾਂਦਾ।
ਕਿਉਂਕਿ ਆਪਾਂ ਇਹਨਾਂ ਨੂੰ ਘਰੇ ਹੀ ਪੀਸਣਾ ਹੁੰਦਾ ਵਾ ਤਾਜ਼ਾ ਤਾਜ਼ਾ। ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ ਜੀ, ਠੰਡੇ ਹੋਣ ਦਿੰਦੇ ਹਾਂ। ਫਿਰ ਆਪਾਂ ਇਹਨੂੰ ਮੂੰਗੀ ਨੂੰ ਅਸੀਂ ਪਲੇਟ 'ਚ ਕੱਢ ਕੇ ਠੰਡੇ ਹੋਣ ਵਾਸਤੇ ਰੱਖ ਦਿੱਤਾ। ਇਹਨੂੰ ਠੰਡਾ ਹੋਣ ਤੇ ਫਿਰ ਇਹਨੂੰ ਮਿਕਸੀ ਵਿੱਚ ਇਹਦਾ ਫਾਈਨ ਪਾਊਡਰ ਬਣਾਵਾਂਗੇ। ਤੇ ਹੁਣ ਆਪਾਂ ਜਿਹੜਾ ਪ੍ਰੀ ਮਿਕਸ ਲਿਆ ਠੰਡਿਆਈ ਵਾਲਾ, ਤੇ ਇਹਨੂੰ ਹੁਣ ਆਪਾਂ ਰੋਸਟ ਕਰਨ ਲੱਗੇ ਆ ਬਿਨਾਂ ਘਿਓ ਤੋਂ, ਮਤਲਬ ਕਿ ਤਾਂ ਕਿ ਇਹਦੇ ਵੀ ਆਪਾਂ ਫਾਈਨ ਪਾਊਡਰ ਬਣਾਉਣਾ ਵਾ, ਤਾਂ ਕਿ ਇਹਦਾ ਵੀ ਪਾਊਡਰ ਚੰਗੀ ਤਰ੍ਹਾਂ ਬਣ ਜਾਵੇ। ਪਰ ਸਿਮ ਗੈਸ ਤੇ ਹੀ ਰੱਖਣਾ ਵਾ। ਇਹ ਆਪਾਂ ਇੱਕ ਮਿੰਟ ਲਈ ਭੁੰਨਣਾ ਇਹਦੇ ਵਿੱਚ। ਸਿਰਫ ਇਹਦਾ ਜਿੰਨਾ ਕੁ ਸੇਲਾਪਣ ਜਿਹਾ ਹੋਊਗਾ ਓਨਾ ਕੁ ਦੂਰ ਕਰਨਾ, ਤਾਂ ਕਿ ਇਹਦਾ ਸਾਰੇ ਦਾ ਪਾਊਡਰ ਚੰਗੀ ਤਰ੍ਹਾਂ ਬਣ ਜਾਵੇ, ਕਿਉਂਕਿ ਛੋਟੀ ਇਲਾਇਚੀ ਵਿੱਚ ਹੁੰਦੀ ਆ, ਸਣੇ ਛਿਲਕਿਆਂ ਦੇ ਹੁੰਦੀ ਆ ਉਹ। ਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਛਾਣ ਲੈਣਾ ਫਾਈਨ ਪਾਊਡਰ ਬਣਾ ਕੇ, ਤੇ ਨਾਲ ਜਿਹੜੀ ਖਸਖਸ ਆ ਉਹ ਭੁੱਜ ਜਾਂਦੀ ਆ ਇਹਦੇ ਵਿੱਚ। ਆਪਾਂ ਹੁਣ ਇੱਕ ਮਿੰਟ ਵਾਸਤੇ ਇਹਨੂੰ ਭੁੰਨਦੇ ਆ ਤੇ ਫਿਰ ਤੁਹਾਨੂੰ ਇਹਦਾ ਫਾਈਨ ਪਾਊਡਰ ਬਣਾ ਕੇ ਦਿਖਾਉਂਦੇ ਆ, ਹਰੀ ਮੂੰਗੀ ਦਾ ਵੀ ਤੇ ਜਿਹੜਾ ਪ੍ਰੀਮਿਕਸ ਲਿਆ ਹੋਇਆ ਇਹਦਾ ਵੀ। ਲਓ ਜੀ, ਇਹ ਵੀ ਆਪਣਾ ਭੁੱਜ ਗਿਆ। ਇੱਕ ਮਿੰਟ ਲਾਇਆ ਆਪਾਂ ਤੇ ਆਪਾਂ ਗੈਸ ਨੂੰ ਬੰਦ ਕਰ ਦਈਏ। ਤੇ ਆਪਣਾ ਪ੍ਰੀਮਿਕਸ ਭੁੱਜ ਗਿਆ, ਇੱਕ ਮਿੰਟ ਆਪਾਂ ਇਹਨੂੰ ਭੁੰਨਿਆ ਵਾ ਤੇ ਇਹਨੂੰ ਵੀ ਆਪਾਂ ਪਲੇਟ ਵਿੱਚ ਕੱਢ ਕੇ ਠੰਡਾ ਹੋਣ ਲਈ ਰੱਖ ਦਈਏ। ਇਹਨੂੰ ਵੀ ਬਿਨਾਂ ਘਿਓ ਤੋਂ ਹੀ ਭੁੰਨਣਾ ਵਾ ਜੀ। ਇੱਕ ਮਿੰਟ, ਹੁਣ ਆਪਾਂ ਇਹਨੂੰ ਠੰਡਾ ਕਰ ਲਈਏ। ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਹੋਣ ਤੇ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ ਤੇ ਫਿਰ ਛਾਣਦੇ ਹਾਂ। ਜੇ ਆਪਾਂ ਇਹਨੂੰ ਰੋਸਟ ਕਰਕੇ ਸੁੱਕਾ ਭੁੰਨ ਕੇ ਹਰੀ ਮੂੰਗੀ ਨੂੰ ਵੀ ਤੇ ਪ੍ਰੀਮਿਕਸ ਨੂੰ ਵੀ, ਆਪਾਂ ਜਿਹੜਾ ਠੰਡਿਆਈ ਵਾਲਾ ਪ੍ਰੀਮਿਕਸ ਆ ਉਹਨੂੰ ਵੀ, ਦੋਨਾਂ ਨੂੰ ਆਪਾਂ ਇੱਦਾਂ ਕਰ ਲਿਆ ਕਿ ਫਿਰ ਮਿਕਸੀ ਵਿੱਚ ਪੀਸ ਕੇ ਤੇ ਇਸ ਛਾਣਨੀ ਦੇ ਨਾਲ ਛਾਣ ਲਿਆ। ਇਹ ਛਾਣਨੀ ਥੋੜ੍ਹੀ ਜਿਹੀ ਮੋਟੀ ਹੁੰਦੀ ਆ, ਇਹ ਛਾਣਨੀ ਦੇ ਨਾਲ ਅਸੀਂ ਛਾਣ ਲਿਆ। ਇਹ ਮੂੰਗੀ ਨੂੰ ਛਾਣ ਲਿਆ ਜੀ ਅਸੀਂ ਪੀਸ ਕੇ, ਤੇ ਆਹ ਅਸੀਂ ਜਿਹੜਾ ਪ੍ਰੀਮਿਕਸ ਲਿਆ ਉਹ ਛਾਣ ਲਿਆ। ਲਓ ਜੀ, ਹੁਣ ਆਪਾਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਆਪਾਂ ਅੱਧੀ ਕੌਲੀ ਘਿਓ ਦੀ ਲਵਾਂਗੇ। ਸਾਰਾ ਮਟੀਰੀਅਲ ਆਪਾਂ ਮਿਣ ਕੇ ਤਾਂ ਇੱਕੋ ਜਿਹਾ ਲਿਆ ਪਹਿਲਾਂ, ਪਰ ਆਪਾਂ ਘਿਓ ਦੇਖਣਾ ਕਿ ਕਿੰਨਾ ਕੁ ਲਾਉਣਾ ਆਪਾਂ। ਇਹਦੇ ਵਿੱਚ ਘੱਟ ਤੋਂ ਘੱਟ ਘਿਓ ਲਾਵਾਂਗੇ। ਆਪਾਂ ਪਹਿਲਾਂ ਅੱਧੀ ਕੌਲੀ ਘਿਓ ਦੀ ਲੈਂਦੇ ਹਾਂ, ਕਿਉਂਕਿ ਇੱਕ ਕੌਲੀ ਆਪਣੇ ਕੋਲ ਮੂੰਗੀ ਦੀ ਆ, ਇੱਕ ਕੌਲੀ ਸ਼ੱਕਰ ਦੀ ਆ ਤੇ ਇੱਕ ਕੌਲੀ ਆਪਣੇ ਕੋਲ ਪ੍ਰੀਮਿਕਸ ਦੀ ਪਾਈ ਹੋਈ ਜਿਹੜਾ ਆਪਾਂ ਡਰਾਈ ਫਰੂਟ ਵਗੈਰਾ ਜਾਂ ਠੰਡੀਆਂ ਚੀਜ਼ਾਂ ਪਾਈਆਂ ਨੇ, ਤੇ ਥੋੜ੍ਹਾ ਜਿਹਾ ਕੰਡੈਂਸ ਮਿਲਕ ਪਾਇਆ ਵਾ, ਉਹ ਇੱਕ ਕੜਛੀ ਹੋਈ ਆ, ਮਤਲਬ ਕਿ ਬਹੁਤ ਜ਼ਿਆਦਾ ਨਹੀਂ ਹੈਗਾ। ਤੇ ਹੁਣ ਆਪਾਂ ਇਹਨੂੰ ਗੈਸ ਔਨ ਕਰਕੇ ਅੱਧੀ ਕੌਲੀ ਪਹਿਲਾਂ ਘਿਓ ਦੀ ਪਾਉਂਦੇ ਆ। ਘਿਓ ਨੂੰ ਆਪਾਂ ਮੈਲਟ ਹੋਣ ਦਿੰਦੇ ਹਾਂ ਜੀ।
ਹੁਣ ਵੀ ਜਿਹੜਾ ਆਟਾ ਭੁੰਨਣਾ ਵਾ, ਉਹ ਸਿਮ ਗੈਸ ਤੇ ਭੁੰਨਣਾ ਵਾ ਆਪਾਂ ਮੂੰਗੀ ਦਾ। ਆਪਣੇ ਕੋਲ ਮੂੰਗੀ ਦਾ ਬਣਿਆ ਹੋਇਆ ਹਰੀ ਮੂੰਗੀ ਦਾ ਆਟਾ ਬਣ ਗਿਆ ਤੇ ਆਪਾਂ ਇਹਨੂੰ ਅੱਧੀ ਕੌਲੀ ਘਿਓ ਦੀ ਪਾ ਕੇ, ਜੇ ਕੌਲੀ ਮੂੰਗੀ ਦੀ ਆ ਤਾਂ ਅੱਧੀ ਕੌਲੀ ਘਿਓ ਦੀ ਪਹਿਲਾਂ ਤੁਸੀਂ ਪਾਇਓ। ਜੇ ਆਪਣਾ ਘਿਓ ਗਰਮ ਹੋ ਗਿਆ ਤੇ ਫਿਰ ਆਪਾਂ ਹੁਣ ਆਟਾ ਵਿੱਚ ਪਾ ਦਈਏ। ਜੇ ਤੁਸੀਂ ਪਿੰਨੀਆਂ ਜ਼ਿਆਦਾ ਬਣਾਉਣੀਆਂ ਨੇ ਤਾਂ ਤੁਸੀਂ ਚੱਕੀ ਤੋਂ ਵੀ ਪਿਸਾ ਕੇ ਲਿਆ ਸਕਦੇ ਆ ਮੂੰਗੀ ਨੂੰ। ਮੂੰਗੀ ਨੂੰ ਧੋ ਕੇ ਤੇ ਥੋੜ੍ਹੀ ਜਿਹੀ ਰੋਸਟ ਕਰਕੇ ਫਿਰ ਠੰਡੀ ਕਰਕੇ ਭੇਜ ਦਿਓ ਤੇ ਚੱਕੀ ਵਾਲੇ ਪੀਸ ਦਿੰਦੇ ਆ। ਤੇ ਜੇ ਤੁਸੀਂ ਇੰਨੀਆਂ ਪੰਦਰਾਂ ਵੀਹ ਕੁ ਪਿੰਨੀਆਂ ਬਣਾਉਣੀਆਂ ਤਾਂ ਫਿਰ ਇਹ ਮਿਕਸੀ ਵਿੱਚ ਵੀ ਹੋ ਜਾਂਦਾ ਵਾ ਆਟਾ, ਕਿਉਂਕਿ ਗਰਮੀਆਂ ਵਿੱਚ ਜ਼ਿਆਦਾ ਪਿੰਨੀਆਂ ਜ਼ਿਆਦਾ ਟਾਈਮ ਵਾਸਤੇ ਨਹੀਂ ਬਣਾਉਣੀਆਂ ਚਾਹੀਦੀਆਂ, ਤਾਂ ਕਿ ਪੰਦਰਾਂ ਕੁ ਦਿਨਾਂ ਵਾਸਤੇ ਹੋਣ ਮਤਲਬ ਕਿ ਪਿੰਨੀਆਂ। ਜੇ ਆਪਾਂ ਹੁਣ ਇਹ ਮੂੰਗੀ ਨੂੰ ਭੁੰਨਦੇ ਆ, ਜ਼ਿਆਦਾ ਟਾਈਮ ਨਹੀਂ ਲੱਗਣਾ ਗਾ। ਆਪਾਂ ਨੂੰ ਅੱਧੀ ਕੌਲੀ ਘਿਓ ਦੇ ਨਾਲ ਹੀ ਸਰ ਜਾਣਾ, ਠੀਕ ਆ। ਮਤਲਬ ਕਿ ਅੱਧੀ ਕੌਲੀ ਘਿਓ ਦੀ, ਇੱਕ ਕੌਲੀ ਮੂੰਗੀ ਦੀ ਤੇ ਅੱਧੀ ਕੌਲੀ ਘਿਓ ਦੀ। ਲਓ ਜੀ, ਆਪਣਾ ਮੂੰਗੀ ਦਾ ਆਟਾ ਭੁੱਜ ਗਿਆ। ਦੇਖੋ, ਬਿਲਕੁਲ ਗ੍ਰੀਨ ਕਲਰ ਆ ਹਜੇ, ਇਹਦਾ ਕਲਰ ਨਹੀਂ ਚੇਂਜ ਹੁੰਦਾ ਗਾ। ਜੇ ਆਪਾਂ ਸਿਮ ਤੇ ਭੁੰਨਦੇ ਆ ਤਾਂ ਬਿਲਕੁਲ ਗ੍ਰੀਨ ਕਲਰ ਆ। ਤੇ ਜੇ ਤਾਂ ਤੁਸੀਂ ਗ੍ਰੀਨ ਕਲਰ ਹੀ ਰੱਖਣਾ ਵਾ ਤਾਂ ਫਿਰ ਤੁਸੀਂ ਚੀਨੀ ਜਾਂ ਮਿਸ਼ਰੀ ਪਾ ਦਿਓ। ਅਸੀਂ ਸ਼ੱਕਰ ਦੀ ਵਰਤੋਂ ਕਰਦੇ ਹਾਂ, ਸ਼ੱਕਰ ਦੇ ਨਾਲ ਇਹਦਾ ਪਿੰਨੀਆਂ ਦਾ ਕਲਰ ਚੇਂਜ ਹੋ ਜਾਣਾ, ਤਾਂ ਕਿ ਥੋੜ੍ਹਾ ਡਾਰਕ ਕਲਰ ਹੋ ਜਾਂਦਾ ਸ਼ੱਕਰ ਦੇ ਨਾਲ। ਤੇ ਜੇ ਤੁਸੀਂ ਗ੍ਰੀਨ ਕਲਰ ਹੀ ਰੱਖਣਾ ਮੂੰਗੀ ਦੀਆਂ ਪਿੰਨੀਆਂ ਦਾ ਤਾਂ ਚੀਨੀ ਤੇ ਮਿਸ਼ਰੀ ਦੋਨਾਂ ਵਿੱਚੋਂ ਜਿਹੜੀ ਮਰਜ਼ੀ ਚੀਜ਼ ਜਿਹੜੀ ਵੀ ਘਰੇ ਹੋਵੇ ਉਹ ਪਾ ਲਿਓ। ਜ਼ਿਆਦਾ ਕਰਕੇ ਤਾਂ ਮਿਸ਼ਰੀ ਪਾਇਓ, ਕਿਉਂਕਿ ਗਰਮੀਆਂ ਵਿੱਚ ਮਿਸ਼ਰੀ ਠੰਡੀ ਹੁੰਦੀ ਆ। ਜੇ ਮਿਸ਼ਰੀ ਨਾ ਹੋਵੇ ਤਾਂ ਚੀਨੀ ਵੀ ਪਾ ਸਕਦੇ ਆ। ਲਓ ਜੀ, ਆਪਣਾ ਇਹ ਮੂੰਗੀ ਦਾ ਜਿਹੜਾ ਮਿਸ਼ਰਣ ਸੀ, ਇਹ ਆਟਾ ਸੀਗਾ, ਇਹ ਭੁੱਜ ਗਿਆ। ਤੇ ਹੁਣ ਆਪਾਂ ਇਹ ਪੰਜ ਮਿੰਟ ਲੱਗ ਗਏ ਇਹਨੂੰ ਭੁੱਜਣ ਨੂੰ, ਤੇ ਇੱਕ ਮਿੰਟ ਆਪਾਂ ਜਿਹੜਾ ਆਪਾਂ ਪੀਸਿਆ ਹੋਇਆ ਪ੍ਰੀਮਿਕਸ, ਖਸਖਸ, ਗੁਲਾਬ ਦੇ ਫੁੱਲ ਵਗੈਰਾ ਸਾਰਾ ਕੁਛ, ਤੇ ਇੱਕ ਮਿੰਟ ਆਪਾਂ ਇਹਨੂੰ ਪਾ ਕੇ ਭੁੰਨਦੇ ਆ ਇਹਦੇ ਵਿੱਚ, ਬਾਕੀ ਚੀਜ਼ਾਂ ਵੀ ਘਿਓ ਵਿੱਚ ਭੁੱਜ ਜਾਣ। ਇਹ ਆਪਾਂ ਸਿਮ ਤੇ ਫੇਰ ਗੈਸ ਨੂੰ ਚਲਾ ਲੈਂਦੇ ਇੱਕ ਮਿੰਟ ਵਾਸਤੇ। ਇਹਨੂੰ ਭੁੰਨਣਾ ਸਿਮ ਤੇ ਹੀ ਆ ਜੀ ਤੇ ਹਿਲਾਉਂਦੇ ਰਹਿਣਾ। ਆਪਾਂ ਇਹਦੇ ਵਿੱਚ ਘਿਓ ਜ਼ਿਆਦਾ ਨਹੀਂ ਪਾਇਆ, ਅੱਧਾ ਅੱਧੀ ਕੌਲੀ ਘਿਓ ਦੀ ਪਾਈ ਆ। ਤੇ ਜੇ ਤੁਸੀਂ ਕੰਡੈਂਸ ਮਿਲਕ ਨਹੀਂ ਪਾਉਣਾ ਵਿੱਚ ਤੇ ਫਿਰ ਤੁਸੀਂ ਪੌਣੀ ਕੌਲੀ ਘਿਓ ਦੀ ਪਾ ਲਿਓ, ਕਿਉਂਕਿ ਫਿਰ ਉਹਦੇ ਨਾਲ ਸਹੀ ਬਣ ਜਾਣਗੀਆਂ। ਕੰਡੈਂਸ ਮਿਲਕ ਥੋੜ੍ਹਾ ਜਿਹਾ ਲੀਕੁਇਡ ਹੁੰਦਾ ਵਾ, ਇਸ ਕਰਕੇ ਫਿਰ ਉਹਦੇ ਵਾਸਤੇ ਆਪਾਂ ਨੂੰ ਅੱਧੀ ਕੌਲੀ ਘਿਓ ਦੀ ਆਪਾਂ ਵਰਤੀ ਆ।
ਲਓ ਜੀ, ਇੱਕ ਮਿੰਟ, ਆਪਣਾ ਸਾਰਾ ਸਮਾਨ ਭੁੱਜ ਗਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਕੜਾਹੀ ਗਰਮ ਹੀ ਆ। ਸ਼ੱਕਰ ਤੋਂ ਪਹਿਲਾਂ ਆਪਾਂ ਕੰਡੈਂਸ ਮਿਲਕ ਪਾਵਾਂਗੇ, ਕਿਉਂਕਿ ਇਹ ਥੋੜਾ ਜਿਹਾ ਇਹਦੇ ਵਿੱਚ ਦੁੱਧ ਹੁੰਦਾ, ਲੀਕੁਇਡ ਹੁੰਦਾ ਵਾ, ਤੇ ਪਹਿਲਾਂ ਉਹ ਮਿਕਸ ਹੋ ਜਾਵੇ ਇਹਦੇ ਵਿੱਚ। ਲਓ ਜੀ, ਆਪਾਂ ਇੱਕ ਕੜਛੀ ਸਾਡੇ ਕੋਲ ਸੀਗੀ ਕੰਡੈਂਸ ਮਿਲਕ ਦੀ। ਜਦੋਂ ਤੁਸੀਂ ਕੰਡੈਂਸ ਮਿਲਕ ਪਾਉਣਾ ਨਾ, ਉਸ ਟਾਈਮ ਗੈਸ ਨੂੰ ਬੰਦ ਕਰ ਦੇਣਾ। ਇਹਨੇ ਜਿੰਨੀ ਕੁ ਕੜਾਹੀ ਗਰਮ ਆ ਆਪਣੀ, ਉਹਦੇ ਨਾਲ ਹੀ ਵਿੱਚ ਮਿਕਸ ਹੋ ਜਾਣਾ ਚੰਗੀ ਤਰ੍ਹਾਂ। ਸ਼ੱਕਰ ਨੂੰ ਜਾਂ ਚੀਨੀ ਨੂੰ ਕਦੇ ਵੀ ਗਰਮ ਗਰਮ ਦੇ ਵਿੱਚ ਨਾ ਪਾਇਓ, ਤਾਂ ਕਿ ਗਰਮ ਗਰਮ ਦੇ ਵਿੱਚ ਨਾ ਕਈ ਵਾਰ ਡਲੀਆਂ ਵੱਜ ਜਾਂਦੀਆਂ, ਥੱਲੇ ਲੱਗ ਜਾਂਦੀ ਆ ਸ਼ੱਕਰ ਜਾਂ ਚੀਨੀ। ਉਹਨੇ ਮਿਕਸ ਤਾਂ ਹੋ ਹੀ ਜਾਣਾ ਇਹਦੇ ਵਿੱਚ। ਜਦੋਂ ਥੋੜੇ ਜਿਹੇ ਮਤਲਬ ਕਿ ਅੱਧਾ ਕੁ ਠੰਡਾ ਹੋ ਜਾਵੇ, ਉਦੋਂ ਮਤਲਬ ਕਿ ਤੁਸੀਂ ਇਹਦੇ ਵਿੱਚ ਸ਼ੱਕਰ ਜਾਂ ਚੀਨੀ ਪੀਸੀ ਹੋਈ ਜਾਂ ਬੂਰਾ ਖੰਡ ਜਾਂ ਮਿਸ਼ਰੀ ਨੂੰ ਪੀਸ ਕੇ ਲੈਣਾ ਤਾਂ ਉਹ ਲੈ ਸਕਦੇ ਆ। ਲਓ ਜੀ, ਅਸੀਂ ਕੰਡੈਂਸ ਮਿਲਕ ਵੀ ਇਹਦੇ ਵਿੱਚ ਮਿਕਸ ਕਰ ਦਿੱਤਾ। ਆਪਣੀਆਂ ਇਹ ਗਰਮੀਆਂ ਵਾਸਤੇ ਪ੍ਰੋਟੀਨ ਭਰਪੂਰ ਤੇ ਠੰਡੀਆਂ ਠਾਰ ਪਿੰਨੀਆਂ ਬਣਨਗੀਆਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾ ਦਿੰਦੇ ਹਾਂ। ਅਸੀਂ ਪੌਣੀ ਕੌਲੀ ਸ਼ੱਕਰ ਦੀ ਪਾਵਾਂਗੇ, ਕਿਉਂਕਿ ਅਸੀਂ ਇੱਕ ਕੜਛੀ ਕੰਡੈਂਸ ਮਿਲਕ ਦੀ ਪਾਈ ਆ, ਉਹਦੇ ਵਿੱਚ ਵੀ ਥੋੜਾ ਜਿਹਾ ਮਿੱਠਾ ਹੁੰਦਾ ਵਾ। ਤੇ ਤੁਸੀਂ ਜੇ ਕੰਡੈਂਸ ਮਿਲਕ ਨਾ ਪਾਉਣਾ ਹੋਇਆ ਤਾਂ ਫਿਰ ਤੁਸੀਂ ਪੂਰੀ ਕੌਲੀ ਹੋਈ ਪਾ ਲਿਓ। ਜਿੰਨੀ ਮੂੰਗੀ ਪਾਈ ਆ, ਉਨੀ ਹੀ ਸ਼ੱਕਰ ਪਾ ਲਿਓ। ਸ਼ੱਕਰ ਪਾ ਲਓ, ਚੀਨੀ ਪਾ ਲਓ, ਮਿਸ਼ਰੀ ਪਾ ਲਓ ਪੀਸੀ ਹੋਈ। ਇਹ ਬਹੁਤ ਹੀ ਸਵਾਦ ਤੇ ਐਨਰਜੀ ਭਰਪੂਰ ਲੱਡੂ ਬਣਦੇ ਆ। ਜਿਹੜੇ ਬੱਚੇ ਜਿਮ ਵਗੈਰਾ ਜਾਂਦੇ ਆ ਜਾਂ ਭਾਰ ਘਟਾਉਣਾ ਹੁੰਦਾ, ਤਾਂ ਕਿ ਉਹਨਾਂ ਨੇ ਪ੍ਰੋਟੀਨ ਦੀ ਮਾਤਰਾ ਜੇ ਵੱਧ ਲੈਣੀ ਹੈ, ਤੇ ਇੱਕ ਲੱਡੂ ਤੁਸੀਂ ਸਵੇਰ ਨੂੰ ਖਾ ਲਓ, ਕਾਫੀ ਟਾਈਮ ਤੁਸੀਂ ਫੁੱਲ ਰਹਿੰਦੇ ਆ, ਤੁਹਾਨੂੰ ਭੁੱਖ ਨਹੀਂ ਲੱਗਦੀ ਤੇ ਠੰਡੀਆਂ ਵੀ ਹੁੰਦੀਆਂ ਨੇ ਇਹ। ਜੇ ਤੁਸੀਂ ਵੈਜੀਟੇਰੀਅਨ ਆ ਤਾਂ ਸਭ ਤੋਂ ਵੱਧ ਪ੍ਰੋਟੀਨ ਹਰੀ ਮੂੰਗੀ ਵਿੱਚ ਹੁੰਦਾ ਵਾ। ਲਓ ਜੀ, ਹੁਣ ਆਪਣਾ ਮਿਕਸ ਹੋ ਗਿਆ। ਦਿਖਾਉਂਦੇ ਆ ਵੀ ਇਦਾਂ ਦਾ ਆਪਣਾ ਇਹ ਪਿੰਨੀਆਂ ਦਾ ਬਣ ਗਿਆ। ਤੇ ਆਪਾਂ ਹੁਣ ਚੱਕ ਇਹਨਾਂ ਨੂੰ ਪਿੰਨੀਆਂ ਵੱਟ ਵੱਟ ਕੇ, ਠੰਡਾ ਥੋੜਾ ਜਿਹਾ ਹੋਣ ਤੇ ਪਿੰਨੀਆਂ ਵੱਟ ਕੇ ਦਿਖਾਉਂਦੇ ਆ। ਲਓ ਜੀ, ਆਪਣਾ ਪਿੰਨੀਆਂ ਦਾ ਸਮਾਨ ਠੰਡਾ ਹੋ ਗਿਆ ਤੇ ਹੁਣ ਤੁਹਾਨੂੰ ਪਿੰਨੀਆਂ ਵੱਟ ਕੇ ਦਿਖਾਉਂਦੇ ਆ, ਕਿੰਨੀਆਂ ਸੋਹਣੀਆਂ ਪਿੰਨੀਆਂ ਆਪਣਾ ਸਮਾਨ ਤਿਆਰ ਹੋਇਆ। ਮੈਂ ਕਿ ਥੋੜਾ ਜਿਹਾ ਠੰਡਾ ਕਰ ਲਿਓ।
ਦੇਖੋ ਜੀ, ਆਪਣੇ ਕਿੰਨੀਆਂ ਸੋਹਣੀਆਂ ਪਿੰਨੀਆਂ ਬਣੀਆਂ ਨੇ। ਆਪਾਂ ਪਿੰਨੀਆਂ ਵੱਟ ਕੇ ਰੱਖਦੇ ਹਾਂ। ਲਓ ਜੀ, ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਪਿੰਨੀਆਂ ਅਸੀਂ ਵੱਟ ਲਈਆਂ। ਇਹ ਹਰੀ ਸਾਬਤ ਮੂੰਗੀ ਦੀਆਂ ਪਿੰਨੀਆਂ ਨੇ ਜੀ, ਪ੍ਰੋਟੀਨ ਭਰਪੂਰ ਆ, ਠੰਡੀਆਂ ਨੇ। ਗਰਮੀਆਂ ਵਿੱਚ ਜ਼ਰੂਰ ਬਣਾਓ ਹਰੀ ਮੂੰਗੀ ਦੀਆਂ ਪਿੰਨੀਆਂ ਤੇ ਤਾਕਤਵਰ ਵੀ ਨੇ। ਤੇ ਇਹ ਕਾਫੀ ਟਾਈਮ ਆਪਾਂ ਨੂੰ ਫੁੱਲ ਰੱਖਦੀਆਂ ਨੇ। ਤੇ ਜਿਹੜੇ ਬੱਚੇ ਜਿਮ ਵਗੈਰਾ ਜਾਂਦੇ ਆ ਜਾਂ ਕੋਈ ਕਿਸੇ ਨੇ ਭਾਰ ਵਗੈਰਾ ਘਟਾਉਂਦੇ ਆ, ਤਾਂ ਉਹ ਇਹ ਪਿੰਨੀ ਇੱਕ ਖਾ ਲੈਣ ਤਾਂ ਕਾਫੀ ਟਾਈਮ ਇਹਨਾਂ ਦਾ ਮਤਲਬ ਕਿ ਫੁੱਲ ਰਹਿਣਗੇ, ਮਤਲਬ ਕਿ ਕਾਫੀ ਟਾਈਮ ਉਹਨਾਂ ਨੂੰ ਭੁੱਖ ਨਹੀਂ ਲੱਗਣੀਗੀ। ਇਸ ਕਰਕੇ ਤੁਸੀਂ ਹਰੀ ਮੂੰਗੀ ਦੀਆਂ ਪਿੰਨੀਆਂ ਜ਼ਰੂਰ ਬਣਾਓ ਗਰਮੀਆਂ ਦੇ ਵਿੱਚ ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਕਿ ਤੁਹਾਡੀਆਂ ਮੂੰਗੀ ਦੀਆਂ ਪਿੰਨੀਆਂ ਕਿੱਦਾਂ ਦੀਆਂ ਬਣੀਆਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।